ਨਵਜੋਤ ਸਿੱਧੂ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਵਿਖੇ ਪਹੁੰਚੇ। ਅੱਜ ਦੂਸਰੀ ਵਾਰ ਆਪਣੇ ਸੈਂਤੀ ਕਾਂਗਰਸੀ ਸਾਥੀਆਂ ਸਮੇਤ ਕਰਤਾਰਪੁਰ ਕੋਰੀਡੋਰ ਦੇ ਰਸਤੇ ਗਏ ਅਤੇ ਪਾਕਿਸਤਾਨ ਦੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਲਈ ਨਵਜੋਤ ਸਿੰਘ ਸਿੱਧੂ ਗਏ ਨੇ। ਇਸ ਮੌਕੇ ਸਿੱਧੂ ਨੇ ਇਨਸਾਨੀਅਤ ਅਤੇ ਪਿਆਰ ਨਾਲ ਰਹਿਣ ਦੀ ਗੱਲ ਕਹੀ ਹੈ। ਕਿਹਾ ਕਿ ਜੋ ਲੋਕ ਦਰਸ਼ਨ ਕਰਨ ਲਈ ਫੀਸ ਕਾਰਨ ਜਾਂ ਕਿਸੇ ਹੋਰ ਸ਼ਰਤ ਕਾਰਨ ਨਹੀਂ ਜਾ ਸਕਣਗੇ, ਉਹਨਾਂ ਲਈ ਕੋਲੋਂ ਪੈਸੇ ਖਰਚ ਕਰਨਗੇ। ਕਿਹਾ ਕਿ ਦਰਸ਼ਨ ਦਿਦਾਰੇ ਕਰਾਉਣ ਲਈ ਉਹ ਇਹ ਯਤਨ ਕਰਨਗੇ। ਇਸ ਤੋਂ ਇਲਾਵਾ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਦੇਖੋ, ਸ਼ੁਕਰਾਨਾ ਹਰ ਪਲ ਹਰ ਵਕਤ ਕਰਨਾ ਚਾਹੀਦਾ ਗੁਰੂ ਦੀ ਮਿਹਰ ਦਾ, ਪੀਪਲ ਟੂ ਪੀਪਲ ਕੰਟੈਕਟ ਦਾ, ਸਮਰਿੱਧੀ ਦਾ ਔਰ ਅਸੰਖਯ ਸੰਭਾਵਨਾਵਾਂ ਜਿਹੜੀਆਂ ਇਹ ਲਾਂਘਾ ਲੈ ਕੇ ਆਇਆ। ਮੈਂ ਅਜੇ ਵੀ ਇਸ ਲਾਂਘੇ ਦੀ ਜਿਹੜੀ ਪੋਟੈਂਸ਼ੀਅਲ ਹੈ ਨਾ, ਉਹਨੂੰ ਅਨਲੌਕਡ ਦੇਖਦਾ। ਇਹਨੂੰ ਜਿੰਨਾ ਅਸੀਂ ਅਨਲੌਕ ਕਰ ਲਾਂਗੇ, ਇਹ ਓਨਾ ਮਾਨਵਤਾ ਦਾ ਭਲਾ ਕਰੂ। ਪੌਣੀ ਸਦੀ ਪਹਿਲਾਂ ਅਸਾਂ ਸਰਹੱਦਾਂ ਉੱਤੇ ਕੱਢ ਲਈਆਂ ਕੰਧਾਂ, ਤੇ ਜੇ ਕੱਢ ਲਈਆਂ ਕੰਧਾਂ, ਇਹਨੂੰ ਸਰਾਵਾਂ ਜਾਂ ਮੈਂ ਨਿੰਦਾਂ? ਜੇ ਕੱਢ ਲਈਆਂ ਕੰਧਾਂ, ਇਹਨੂੰ ਸਰਾਵਾਂ ਜਾਂ ਮੈਂ ਨਿੰਦਾਂ? ਪਰ ਯਾਰੋ, ਇੱਕ ਗੱਲ ਆਖਣੀ ਮੈਂ ਖਾਸ ਚਾਹਣਾ, ਕੰਧਾਂ ਹੋਣ, ਕੰਧਾਂ ਹੋਣ ਉੱਤੇ ਮੂਰਤਾਂ ਪਿਆਰੀਆਂ ਵੀ ਹੋਣ, ਕੰਧਾਂ ਹੋਣ ਉੱਤੇ ਮੂਰਤਾਂ ਪਿਆਰੀਆਂ ਵੀ ਹੋਣ। ਮੈਂ ਇਸ ਜਹਾਨ ਦੇ ਪੀਸ ਦੀ ਗੱਲ ਕਰਨਾ ਆ, ਇਸ ਜਹਾਨ ਦੇ ਪੀਸ ਆਫ the world. ਅੱਜ ਤੁਸੀਂ ਦੇਖੋ, ਯੂਕਰੇਨ ਦੀ ਜੰਗ ਚੱਲ ਰਹੀ ਹੈ ਰਸ਼ੀਆ ਨਾਲ, ਔਰ ਕਈ ਵਾਰ ਛੋਟੀ ਜੀ ਚਿੰਗਿਆਰੀ ਜੰਗਲ ਜਲਾ ਕੇ ਰਾਖ, ਜੰਗਲ ਜਲਾ ਕੇ ਰਾਖ ਕਰ। ਚੰਗਿਆਰੀਆਂ ਵੱਧਦੀਆਂ ਵੱਧਦੀਆਂ ਮਸ਼ਾਲਾਂ ਬਣ ਜਾਂਦੀਆਂ, ਅੱਗ ਵੱਧਦੀ ਹੈ, ਫਿਰ ਲਪਟਾਂ 'ਚ ਲੈ ਲੈਂਦੀ ਹੈ। ਫਿਰ ਈਰਾਨ ਔਰ ਸਾਡੇ ਨੇਬਰ ਦੇ ਨਾਲ ਥੋੜੀ ਬਹੁਤੀ ਜੰਗ, ਫਿਰ ਫਲਸਤੀਨ ਦੇ ਵਿੱਚ ਛੋਟੇ ਛੋਟੇ ਬੱਚੇ, ਮਜ਼ਲੂਮ ਔਰਤਾਂ, ਉਹਨਾਂ ਦੀ ਜਦੋਂ ਮੌਤ ਦੇਖਦਾ, ਛੋਟੇ ਛੋਟੇ ਬੱਚੇ, ਮੈਂ ਸੋਚਦਾ ਇਹ ਕੱਲ ਦਾ ਜੰਮਿਆ ਜਵਾਕ, ਇਹਦਾ ਕੀ ਕਸੂਰ ਹੈ? ਇਹ ਜੰਗ ਕੋਈ ਹੱਲ ਹੈ? ਕੀ ਹੱਲ ਕੱਢ ਲਿਆ ਸੀ, ਦੱਸੋ?
ਹੱਲ ਟੇਬਲ ਤੇ ਹੀ ਨਿਕਲਣਗੇ, ਹੱਲ ਪਿਆਰ ਮੁਹੱਬਤ ਨਾਲ ਇੱਕ ਕਦਮ ਅੱਗੇ ਵੱਧ ਕੇ ਇੱਕ ਕਦਮ ਪਿੱਛੇ ਹੋ ਕੇ ਨਿਕਲਣਗੇ। ਇਸ ਕਰਕੇ ਮੈਂ ਚਾਹੁੰਦਾ, ਮੇਰੀ ਇਹ ਖੁਆਹਿਸ਼ ਹੈ, ਮੇਰੀ ਇਹ ਤਮੰਨਾ ਹੈ ਕਿ U N O, United Nations Organisation, ਉਹ ਤਕੜੀ ਹੋਵੇ। ਉਹ ਸਾਰਿਆਂ ਤੋਂ ਵੱਡੀ ਸਰਕਾਰ, ਅਸੀਂ ਕਹਿੰਦੇ ਸਰਕਾਰ ਸਟੇਟਾਂ ਦੀ, ਉੱਤੇ ਲੋਕ ਸਭਾ ਦੇ ਵਿੱਚ ਐਮਪੀਆਂ ਦੀ, ਉਹ ਦੁਨੀਆ ਦੀ ਸਭ ਤੋਂ ਵੱਡੀ ਸਰਕਾਰ ਯੂਐਨ ਹੈ, ਯੂਐਨ, ਯੂਨਾਈਟਿਡ ਨੇਸ਼ਨਸ। ਉਹਨੂੰ ਐਮਪਾਵਰ ਕਰਕੇ ਅੱਜ ਜ਼ਰੂਰਤ ਹੈ ਇੰਟਰਵੀਨ ਕਰਨ ਦੀ ਫॉर ਵਰਲਡ ਪੀਸ। ਇਹੀ ਬਾਬੇ ਨਾਨਕ ਦਾ, ਜਗਤ ਗੁਰੂ ਬਾਬਾ ਨਾਨਕ, ਅਮਨ ਅਮਾਨ, ਕਿਉਂਕਿ ਅਮਨ ਅਮਾਨ ਜਿੱਥੇ ਹੋਏਗਾ, ਜਿੱਥੇ ਜ਼ਿੰਦਗੀ ਦਾ ਮੁੱਲ ਹੋਏਗਾ। ਜਦੋਂ ਮੈਂ ਫਲਸਤੀਨ ਨੂੰ ਦੇਖਦਾ, ਜਦੋਂ ਮੈਂ ਬੰਬ ਦੇਖਦਾ, ਅੱਜ ਕੱਲ ਤੇ ਜੰਗਾਂ ਬਾਰਡਰਾਂ ਦੀਆਂ ਥੋੜਾ ਨਾ ਰਹਿ ਗਈਆਂ, ਕਿੱਥੇ ਬੈਠੇ ਆ ਬਟਨ ਦੱਬਿਆ, ਕਿੱਥੇ ਕੀ, ਕਿੱਧਰੋਂ ਗਈ, ਕਿੱਧਰ ਨੂੰ ਕੀ ਹੋ ਗਿਆ, ਸਮਝੇ? ਇਸ ਕਰਕੇ ਇਹ ਸਾਰੀਆਂ ਮੰਗਾਂ ਮੈਂ ਬਾਰੰਬਾਰ ਰੱਖੂੰ, ਹਰ ਥਾਂ ਰੱਖੂੰ। ਭਾਈ ਸਾਡੇ ਨਾਲ ਜਿਹੜੇ ਵਿਤਕਰੇ ਨੇ ਨਾ, ਉਹਦੇ ਕਰਕੇ ਅਸੀਂ ਸਾਡੀ ਕਿਸਮਤ ਤੇ ਤਾਲੇ ਲੱਗ ਗਏ। ਪੰਜਾਂ ਸਾਲਾਂ 'ਚ, ਮੈਂ ਆਖਰੀ ਗੱਲ ਕਰਦਾ, ਪੰਜਾਂ ਸਾਲਾਂ ਦੇ ਵਿੱਚ, ਪੱਚੀਆਂ ਸਾਲਾਂ ਦੇ ਵਿੱਚ ਤੁਸੀਂ ਬਦਲਾਅ ਦੇਖੋ। ਉੱਨੀ ਸੌ ਬਾਨਵੇਂ ਚ ਡੀਜ਼ਲ ਦੀ ਕੀਮਤ ਪੰਜ ਰੁਪਏ, ਅੱਜ ਕਿੰਨੀ ਹੈ? ਕਿੰਨੀ ਹੈ ਜੀ? ਸੌ ਰੁਪਈਆ। ਮਤਲਬ ਕਿੰਨਾ ਵੱਧ ਗਿਆ?
ਵੀਹ
ਨਹੀਂ ਨਹੀਂ, ਵੀਹ ਗੁਣਾ ਵੱਧ ਗਿਆ, ਵੀਹ ਗੁਣਾ।
ਵੀਹ ਗੁਣਾ।
ਤੇ ਭਾਈ ਜੱਟ ਦੀ ਐਮਐਸਪੀ ਕਿੰਨੀ ਵਧੀ ਹੈ? ਉਦੋਂ ਤਿੰਨ ਸੌ ਸੀ ਤੇ ਹੁਣ ਸਤਾਰਾਂ ਸੌ, ਪੰਜ ਗੁਣਾ। ਇਹਦਾ ਮਤਲਬ ਉਹਦੀ ਕਾਸਟ ਆਫ ਪ੍ਰੋਡਕਸ਼ਨ ਵੀਹ ਗੁਣਾ ਵੱਧ ਗਈ ਤੇ ਉਹਦੀ ਇਨਕਮ ਪੰਦਰਾਂ ਗੁਣਾ ਘਟ ਗਈ। ਤੁਸੀਂ ਤਨਖਾਹਾਂ ਇੱਕ ਇੱਕ ਹਜ਼ਾਰ ਗੁਣਾ ਪ੍ਰਾਈਵੇਟ ਸੈਕਟਰ 'ਚ ਵਧਾ ਦਿੱਤੀ ਤੇ ਉਹਦੀ ਜਿਹੜੀ ਐਮਐਸਪੀ ਹੈ ਚਾਲੀ ਰੁਪਏ ਵਧਾਉਂਦੇ ਹੋ ਤੇ ਪੈਸਟੀਸਾਈਡ ਤੇ ਮੈਨਿਓਰ ਦੇ ਉੱਤੇ ਚਾਲੀ ਪਰਸੈਂਟ ਵਧਾ ਕੇ ਚਾਲੀ ਦੇ ਕੇ ਚਾਰ ਸੌ ਲੈ ਲੈਂਦੇ ਹੋ। ਫਿਰ ਜਦੋਂ ਲਾਸਟ ਵਾਲਾ ਇਲੈਕਸ਼ਨ ਆਉਂਦਾ, ਫਿਰ ਕਹਿੰਦੇ ਡੇਢ ਸੌ ਵਧਾਤੀ। ਉਹ ਭਾਈ ਦੱਸੋ, ਜਾਂ ਤਾਂ ਮਾਰਕੀਟ ਦੇ ਦਿਓ ਜਾਂ ਕਿਸਾਨ ਦੀ ਇਨਕਮ ਡਬਲ ਕਰ ਦਿਓ ਤੇ ਜਾਂ ਫਿਰ ਆਹ ਮਾਰਕੀਟ ਦੇ ਦਿਓ। ਮੈਂ ਕਹਿੰਦਾ ਦੋ ਮੁਲਕਾਂ ਦੀ ਗੱਲ ਛੱਡੋ ਯਾਰ, ਸਿਲਕਨ ਰੂਟ ਦੇ ਉੱਤੇ ਪਾਓ, ਦੋ ਮੁਲਕਾਂ ਦੀ ਗੱਲ ਛੱਡੋ, ਪੰਜਾਹ ਸੌ ਨੇਸ਼ਨ ਬੈਨੀਫਿਟ ਕਰਨਗੇ, ਖੜਾ ਹੋ ਜੂ ਮੁਲਕ। ਆ ਕਿੱਦਾਂ ਖੜੇ ਹੋਏ ਨੇ ਬਾਕੀ ਵਿਕਸਿਤ ਦੇਸ਼? ਇਦਾਂ ਹੀ ਖੜੇ ਹੋਏ ਨੇ ਨਾ ਮਿੱਤਰਾ, ਇਦਾਂ ਹੀ ਖੜਾ ਹੋਏ ਨੇ। ਜਦੋਂ ਵਰਲਡ ਵਾਰ ਟੂ ਲੱਗੀ, ਔਰ ਅੱਜ ਮੈਂ ਇਸ ਖਤਰੇ ਦੀ ਗੱਲ ਕਰ ਰਿਹਾ, ਖਤਰੇ ਨੂੰ ਆਉਣ ਤੋਂ ਪਹਿਲਾਂ ਟਾਲਿਆ ਜਾ ਸਕਦਾ ਮਿੱਤਰ ਪਿਆਰੇ।
ਇਹ ਜਿਹੜੀ ਤੀਸਰੀ ਜੰਗ ਸਾਡੇ ਵੱਲ ਦੇਖਦੀ ਹੈ ਨਾ, ਅੱਜ ਛੇ ਸੱਤ ਮੁਲਕ ਐਸੇ ਨੇ, ਇਹ ਅੱਗ ਕਦੋਂ ਕਿੱਧਰ ਨੂੰ ਆਉਣੀ ਹੈ ਕੁਝ ਨਹੀਂ ਪਤਾ। ਜਾਗਰੂਕ ਹੋ ਕੇ ਅਸੀਂ ਇਹਨੂੰ ਰੋਕੀਏ, ਯੂਐਨ ਦੀ ਸਪੋਰਟ ਮੰਗੀਏ ਔਰ ਯੂਐਨ ਦੇ ਵਿੱਚ ਮੈਜੋਰਟੀ ਸਪੋਰਟ ਮੰਗੀਏ, ਕਿਸੇ ਇੱਕ ਦੇਸ਼ ਦੀ ਵੀਟੋ ਨਾਲ ਨਹੀਂ, ਮੈਜੋਰਟੀ ਸਪੋਰਟ ਹੋਵੇ।
ਹੂੰ ਜਿਹੜੀ ਚੋਣ ਕਮੇਟੀ ਵਿੱਚ ਜਗ੍ਹਾ ਮਿਲੀ, ਸਿੱਧੂ ਸਾਹਿਬ,
ਪਾਕਿਸਤਾਨ ਦੇ ਵਿੱਚ ਤੁਸੀਂ ਅੱਜ ਜਾ ਰਹੇ ਤੇ ਗੁਰੂ ਘਰ ਦੇ, ਤਾਂ
ਹਾਂਜੀ,
ਸਮਰਥਨ ਕਰਦੇ ਹੋ?
ਪਾਕਿਸਤਾਨ ਦੇ ਵੀ ਜਿਹੜੇ ਹਾਲਾਤ ਨੇ ਬਹੁਤੇ ਠੀਕ ਨਹੀਂ, ਜਿਵੇਂ ਇਰਾਕ ਨੇ ਜਿੱਦਾਂ
ਮੈਂ ਕਹਿੰਦਾ ਹਾਲਾਤ ਹਾਲਾਤ ਸੁਧਾਰਨ ਵਾਸਤੇ ਸਰਕਾਰਾਂ ਨੇ, ਮੈਂ ਵੱਡੀ ਸਰਕਾਰ, ਵਰਲਡ ਸਰਕਾਰ ਦੀ ਗੱਲ ਕਰ, ਹਾਲਾਤ ਸੁਧਾਰੇ ਭਈਆ ਚੂੰ ਚੂੰ ਨਾ ਕਰੇ ਤੇ ਗਰੀਸ ਲਾਉਂਦਾ ਕੋਈ ਪੁੱਤਰਾ, ਤੇ ਕਰੀਏ ਨਾ, ਬੱਚਾ ਰੋਵੇ ਨਾ ਮਾਂ ਦੁੱਧ ਪਿਆਉਂਦੀ ਹੈ। ਅਸੀਂ ਵੱਡੀ ਸਰਕਾਰ ਨੂੰ ਗੁਹਾਰ ਯੂਐਨ, ਸਮਝਦੇ ਹੋ? ਇੱਧਰ ਜਿੰਨਾ ਪ੍ਰਯਾਸ ਹੋ ਸਕਦਾ ਹੈ, ਗੱਲ ਵਿਚਾਰਾਂ ਦੀ ਹੈ ਯਾਰ। ਕੋਈ ਕਿਸੇ ਕਿਸੇ ਨੂੰ ਮਾੜਾ ਭਲਾ ਕਹੀ ਜਾਵੇ ਜੀ, ਉਹ ਮਾਨਵਤਾ ਦਾ ਭਲਾ ਨਹੀਂ ਕਰ ਸਕਦਾ। ਸਭ ਤੋਂ ਵੱਡਾ ਧਰਮ ਮਾਨਵਤਾ ਹੈ, ਮਾਨਵਤਾ। ਲੈ ਫਿਰ ਆਖਰੀ ਸ਼ੇਰ ਸੁਣਾ ਕੇ ਮੈਂ ਅੱਗੇ ਵਧਾਂ, ਫਿਰ ਸ਼ਾਮ ਨੂੰ ਤੁਸੀਂ ਦੁਬਾਰਾ ਗੱਲ ਸੁਣਨੀ ਹੈ ਤਾਂ ਦੁਬਾਰਾ ਸੁਣ ਲੈਣਾ।
ਹਾਂ, ਬਿਲਕੁਲ ਵੇਟ ਕਰਾਂਗੇ।
ਹਾਂ, ਤਾਂ ਫਿਰ ਤੁਸੀਂ ਦੁਬਾਰਾ ਦੁਬਾਰਾ ਸੁਣ ਲੈਣਾ। ਕਹਿੰਦੇ ਉਹ ਗੁਲ ਹੀ ਨਹੀਂ ਜਿਸਮੇਂ ਖੁਸ਼ਬੂ ਨਹੀਂ। ਗੁਲ ਹੁੰਦਾ ਹੈ ਫੁੱਲ। वो गुल ही नहीं जिसमें खुशबू नहीं, वो दिल ही नहीं जिसमें उल्फत नहीं। उल्फत का मतलब ਹੁੰਦਾ ਮੁਹੱਬਤ। वो दिल ही नहीं जिसमें उल्फत नहीं, लाख जौहर हों आदमी में, एक इंसानियत नहीं तो कुछ भी नहीं। ਇਨਸਾਨ ਦੇ ਨਾਲ ਇਨਸਾਨ ਦਾ ਨਾਤਾ ਰੱਖੀਏ, ਇੱਕ ਦੂਸਰੇ ਦੀ ਖੈਰ ਮੰਗੀਏ। ਤੇ ਮੈਂ ਜਦੋਂ ਉੱਧਰ ਜਾਵਾਂਗਾ ਨਾ ਤੇ ਖੈਰ ਮੰਗਾਂਗਾ, ਖੈਰ ਮੰਗਾਂਗਾ, ਵਸਦੇ ਵਿਹੜਿਆਂ ਦੀ ਖੈਰ ਮੰਗਾਂਗਾ, ਦਿਨ ਰਾਤ ਦੀ ਖੈਰ ਮੰਗਾਂਗਾ,
ਤੁਸੀਂ ਸਰ ਉਧਰ ਜਾ ਰਹੇ ਸਰ?
ਜ਼ਿੰਦਗੀ ਦੀ ਖੈਰ ਖੈਰ ਮੰਗਾ, ਜ਼ਿੰਦਗੀ ਦੀ ਖੈਰ, ਕਾਇਨਾਤ ਦੀ ਖੈਰ, ਵਸਦੇ ਵਿਹੜਿਆਂ ਦੀ ਖੈਰ, ਦਿਨ ਰਾਤ ਦੀ। ਜੈ ਹਿੰਦ।